20 ਸਾਲ ਤੋਂ ਮੇਰਾ ਬੱਚਾ 18 ਸਾਲ ਦਾ ਐਕਸੀਡੈਂਟ ਹੋ ਕੇ ਪੂਰਾ ਹੋਇਆ। ਮੈਨੂੰ ਉਹ ਖਰਚਾ ਨਹੀਂ ਸੀ ਦਿੰਦਾ, ਮੇਰੀ ਕੋਈ ਸਪੋਰਟ ਨਹੀਂ ਸੀ। ਮੈਂ ਬਹੁਤ ਦੁਖੀ ਸੀ ਉਸ ਬੰਦੇ ਤੋਂ। ਮੈਨੂੰ ਸ਼ੱਕ ਤਾਂ ਸੀ, ਪਰ ਮੈਂ ਇਹਦਾ ਖਹਿੜਾ ਛੱਡਿਆ ਹੋਇਆ ਸੀ। ਮੈਂ ਆਪਣਾ ਬੱਚਾ ਪਾਲਦੀ ਸੀ ਸਿਰਫ। ਬੱਚਾ ਮੇਰਾ ਚਲਿਆ ਗਿਆ ਇਸ ਦੁਨੀਆ ਤੋਂ, ਮੇਰਾ ਸਭ ਕੁਝ ਹੀ ਖਤਮ ਹੋ ਗਿਆ। ਉਸ ਤੋਂ ਬਾਅਦ 2 ਮਹੀਨੇ ਹੋ ਗਏ, ਮੇਰੇ ਨਾਲ ਫੇਰ ਉਹੀ ਕੁਛ। ਹਰ ਵੀਕ ਦੇ ਵਿੱਚ, ਹਰੇਕ ਵੀਕ ਦੇ ਵਿੱਚ ਇੱਕ ਵਾਰੀ, ਦੋ ਵਾਰੀ ਇਹਨੇ ਬਾਹਰ ਜਾਣਾ, ਮੈਂ ਫਰੈਂਡਾਂ ਨਾਲ ਜਾਣਾ, ਮੈਂ ਬਾਹਰ ਜਾਣਾ। ਮੈਂ ਅੱਕ ਕੇ ਦੁਖੀ ਹੋ ਕੇ ਚੁੱਪ ਕਰ, ਜੇ ਮੈਂ ਬੋਲਦੀ ਸੀ ਤਾਂ ਮੈਨੂੰ ਡਿਵੋਰਸ ਦੀਆਂ ਧਮਕੀਆਂ ਦਿੰਦਾ ਸੀ। ਉਸ ਤੋਂ ਮੈਨੂੰ ਸ਼ੱਕ ਸੀ।
ਅੱਜ ਕਿਵੇਂ ਫੜੇ ਫਿਰ ਤੁਸੀਂ?
ਮੇਰੇ ਬੱਚੇ ਦੇ ਫਰੈਂਡਸ ਮੇਰੀ ਬਹੁਤ ਸਪੋਰਟ 'ਚ ਨੇ, ਮੇਰੇ ਬੇਟੇ ਨੇ ਸਾਰੇ, ਉਹਨਾਂ ਨੇ ਇਹਨੂੰ ਟਰੈਪ ਲਾਇਆ, ਇਹ ਲੜੀ ਨੂੰ ਟਰੈਪ ਲਾਇਆ ਵੀ ਇਹ ਕਿੱਥੇ ਗਏ ਨੇ। ਇਹਨਾਂ ਦੀ ਵੀਡੀਓਗ੍ਰਾਫੀ ਕਰੀ। ਉਸ ਤੋਂ ਬਾਅਦ ਉਹਨਾਂ ਨੇ ਸਾਰੇ ਬੱਚਿਆਂ ਨੇ ਪ੍ਰੂਫ ਇਕੱਠੇ ਕਰਕੇ ਮੈਨੂੰ ਦਿੱਤੇ
ਹੂੰ
ਅਤੇ ਮੇਰੀ ਕੋਈ ਸਪੋਰਟ 'ਚ ਨਹੀਂ ਖੜ੍ਹਿਆ। ਮੈਂ ਸਭ ਨੂੰ ਦੱਸਿਆ, ਮੇਰੀ ਕਿਸੇ ਨੇ ਨਹੀਂ ਸੁਣੀ।
ਹੂੰ
ਮੈਂ ਸਭ ਨੂੰ ਦੱਸਿਆ। ਹੁਣ ਬਾਕੀ ਗੱਲ ਇਹ ਤੋਂ ਪੁੱਛੋ, ਇਹ ਆਪਣੇ ਮੂੰਹ ਨਾਲ ਮੰਨ ਰਹੀ ਆ ਸਾਰੀ ਗੱਲ।
ਇਹਦੀ ਫਰੈਂਡਸ਼ਿਪ ਤੁਹਾਡੇ ਘਰ ਵਾਲੇ ਨਾਲ?
ਇਹਦੀ ਫਰੈਂਡ, ਰਾਜੇ ਦੱਸ, ਆਪ ਦੱਸ।
ਨਹੀਂ, ਇਹਦੀ ਫਰੈਂਡਸ਼ਿਪ ਹੈਗੀ ਤੁਹਾਡੇ ਘਰ ਵਾਲੇ ਨਾਲ?
ਇਹਦੀ ਫਰੈਂਡਸ਼ਿਪ ਸੀਗੀ, ਇਹਦੀ 1 ਸਾਲ ਤੋਂ ਫਰੈਂਡਸ਼ਿਪ ਸੀ।
ਹੂੰ
ਉਹ ਕੁੜੀ ਨੇ ਇਹਨੂੰ ਮਿਲਾਇਆ ਸੀ ਮੇਰੇ ਘਰ ਵਾਲੇ ਨਾਲ।
ਹੂੰ
ਉਹ ਕੁੜੀਆਂ ਸਪਲਾਈ ਕਰਦੀ ਆ, ਉਹ ਆਪਣੇ ਮੂੰਹ ਨਾਲ ਮੰਨੀ ਹੋਈ ਆ, ਸਾਰੇ ਵੀਡੀਓਗ੍ਰਾਫੀ ਹੈਗੀ ਆ।
ਇਸੇ ਘਰ 'ਚ ਕਰਦੇ ਸੀ?
ਇਸ ਪਤਾ ਨਹੀਂ ਕਿੱਥੇ ਹੁੰਦੀਆਂ ਨੇ, ਇਹਨਾਂ ਨੂੰ ਪਤਾ ਹੋਊਗਾ। ਮੈਂ ਤਾਂ ਅੱਜ ਇਹਨਾਂ ਨੂੰ ਫਸਟ ਟਾਈਮ ਮਿਲੀ ਆ, ਪਰ ਇਸ ਕੁੜੀ ਇਹਨਾਂ ਨੂੰ ਫੋਲੋ ਕੀਤਾ ਮੈਂ ਤਾਂ ਮੈਂ ਇਹਦੇ ਤੱਕ ਪਹੁੰਚੀ ਅਤੇ ਇਹਨੇ ਮੈਨੂੰ ਸਾਰੀ ਗੱਲ ਦੱਸੀ ਆ ਵੀ ਮੈਨੂੰ ਉਹਨੇ ਮੇਰੀ ਗੱਲ ਕਰਾਈ ਸੀ ਅਤੇ ਉਹ ਮੈਨੂੰ 5000 ਰੁਪਇਆ ਪਰ ਨਾਈਟ ਭੇਜਦੀ ਸੀ ਅਤੇ ਮੇਰਾ ਘਰ ਵਾਲਾ ਇਹਦੇ ਨਾਲ ਵਿਆਹ ਕਰਾਉਣ ਨੂੰ ਫਿਰਦਾ ਸੀ ਅਤੇ ਮੇਰੇ ਤੋਂ ਡਿਵੋਰਸ ਮੰਗ ਰਿਹਾ।
ਤੇ ਕੋਈ ਲਿੰਕ ਨਹੀਂ ਸੀ ਇਹਨਾਂ ਦਾ। ਸਾਲ ਹੋਇਆ ਇਹਨਾਂ ਨੇ ਮੈਨੂੰ ਗੱਲਬਾਤ ਕਰਵਾਈ ਸੀ ਇਹਨਾਂ ਦੀ। ਮੈਂ ਪਹਿਲੇ ਉਹਨਾਂ ਨੂੰ ਕਦੇ ਦੇਖਿਆ ਨਹੀਂ ਸੀ, ਜਾਣਦੀ ਨਹੀਂ ਸੀ ਮੈਂ ਉਹਨਾਂ ਨੂੰ। ਇੱਕ ਸਾਲ ਪਹਿਲੇ ਇਹਨਾਂ ਕੋਲ ਹੈਗੀ, ਮੈਂ 5-6 ਮਹੀਨੇ ਇਹਨਾਂ ਕੋਲ ਰਹੀ ਹਾਂ ਮੈਂ। ਤੇ ਉਹਦੇ ਪਿੱਛੋਂ ਇਹਨਾਂ ਨੇ ਮੈਨੂੰ ਉਹਨਾਂ ਨਾਲ ਗੱਲਬਾਤ ਕਰਾਈ। ਮੈਂ ਮਨਾ ਵੀ ਕੀਤਾ ਸੀ ਇਹਨਾਂ ਨੂੰ। ਇਹਨਾਂ ਨੇ ਕਿਹਾ ਜਿਹਨਾਂ ਉਹ ਹਲੇ ਉਹਨਾਂ ਦਾ ਬੇਟਾ ਐਕਸਪਾਇਰ ਹੋਇਆ ਤੇ ਜਿਹਨਾਂ ਲੁੱਟ ਕੇ ਖਾਣਾ ਉਹਨਾਂ ਨੂੰ ਖਾ ਲਓ। ਪਰ ਮੈਂ ਸਿਰਫ ਮੇਰੇ ਘਰ ਉਹਨਾਂ ਨੇ ਸਿਰਫ ਇੱਕ ਕੂਲਰ ਲਿਆਏ, ਔਰ ਕੋਈ ਕੁਛ ਨਹੀਂ ਦਿੱਤਾ ਉਹਨਾਂ ਨੇ ਮੈਨੂੰ।
ਕੱਲਾ ਕੂਲਰ ਦਿੱਤਾ?
ਹਾਂਜੀ, ਕੂਲਰ ਹੀ ਦਿੱਤਾ।
ਕਿੰਨੇ ਸਾਲ ਤੋਂ ਰਿਲੇਸ਼ਨ ਸੀ?
ਸਾਲ ਤੋਂ, ਸਾਲ ਹੋਏ।
ਇੱਕ ਸਾਲ ਤੋਂ ਰਿਲੇਸ਼ਨ
ਹਾਂਜੀ ਹਾਂਜੀ, ਉਹਨਾਂ ਨਾਲ ਜਾਂਦੀ ਰਹੀ, ਭੇਜਦੇ ਰਹੇ ਮੈਨੂੰ।
ਨਾਈਟ ਜਾਂਦੀ ਰਹੀ ਆ ਉਹਦੇ ਨਾਲ? ਮੇਰੇ ਬੇਟੇ ਦੀ ਡੈਥ ਨੂੰ 2 ਮਹੀਨੇ ਹੋਏ ਸੀ। ਤੈਨੂੰ ਇਹ ਵੀ ਸ਼ਰਮ ਨਹੀਂ ਆਈ?
ਉਹ ਉਹਨਾਂ ਨੇ ਭੇਜਦੇ ਰਹੇ, ਉਹ ਭੇਜਦੇ ਰਹੇ ਮੈਨੂੰ।
ਤੁਸੀਂ ਉਹ ਭੇਜ ਦਿੱਤੇ?
ਹਾਂਜੀ,
ਕਿੰਨੇ ਪੈਸੇ
ਕੌਣ ਭੇਜਦਾ ਸੀ? ਨਾਂ ਦੱਸ।
ਜੋਤੀ ਸ਼ਰਮਾ ਭੇਜਦੇ ਹੁੰਦੇ ਸੀ।
ਜੋਤੀ ਸ਼ਰਮਾ ਭੇਜਦੀ ਸੀ।
ਉਹ ਤੁਹਾਨੂੰ ਭੇਜ ਦਿੱਤੇ?
ਹਾਂਜੀ, ਹੋਰਾਂ ਨੂੰ ਵੀ ਭੇਜਦੇ ਹੁੰਦੇ ਸੀ।
ਕਿੰਨੇ ਪੈਸਿਆਂ ਤੇ?
ਕੀ ਨਾਮ ਆ ਤੁਹਾਡਾ?
ਸਰਿਤਾ ਮੇਰਾ ਨਾਮ ਹੈ।
ਕਿੱਥੇ ਰਹਿਣ ਵਾਲੇ?
ਤੇਰੇ ਘਰ ਵਾਲੇ ਦਾ ਨਾਂ ਕੀ ਆ?
ਚੰਦਰ ਮੋਹਨ।
ਉਹਦੇ।
ਇਹ ਮਾਮਲਾ ਇੱਥੇ ਜੀ ਲੇਡੀਜ਼ ਆਈਆਂ ਸੀਗੀਆਂ ਤੇ ਇਹ ਇਕੱਠੀਆਂ ਹੋ ਕੇ ਆਈਆਂ ਸੀ ਤੇ ਨਾਲ ਇਹਨਾਂ ਦੇ 4-5 ਬੰਦੇ ਸੀ। ਕਹਿੰਦੇ ਵੀ ਸਾਡੇ ਇੱਥੇ ਮੇਰੇ husband ਦੇ ਇੱਕ ਲੜਕੀ ਆਈ ਸੀ ਨਾਲ, ਮੇਰਾ husband ਇੱਥੇ ਜਨਾਨੀ ਲੈ ਕੇ ਆਇਆ, ਉਹ ਤਾਂ ਮਿਲਿਆ ਨਹੀਂ, ਤੇ ਇੱਕ ਲੇਡੀਜ਼ ਅੰਦਰੋਂ ਇਹਨਾਂ ਨੇ ਫੜੀ ਹੈ, ਉਹ ਕਹਿੰਦੇ ਇਹਦੇ ਨਾਲ ਸੰਬੰਧ ਨੇ ਇਹਨਾਂ ਦੇ, ਤੇ ਬਾਕੀ 3-4 ਲੜਕੀਆਂ ਹੋਰ ਫੜੀਆਂ।
ਸਾਨੂੰ ਕੁਛ ਕੁ ਟਾਈਮ ਤੋਂ ਪਤਾ ਲੱਗਿਆ ਸੀ ਵੀ ਇੱਥੇ ਗਲਤ ਕੰਮ ਹੋ ਰਿਹਾ, ਪਰ ਜਦੋਂ ਅਸੀਂ ਸਵੇਰੇ ਸਾਨੂੰ ਪਤਾ ਲੱਗਿਆ ਕਿ ਇੱਥੇ ਕੋਈ ਕਿਸੇ ਦਾ husband ਇੱਥੇ ਆ ਕੇ ਫੜਿਆ ਗਿਆ, ਫੜਿਆ, ਕਿਸੇ ਨੂੰ ਪਤਾ ਲੱਗਿਆ ਵੀ ਆਇਆ ਇੱਥੇ, ਪਰ ਸਾਨੂੰ ਜਦੋਂ ਅਸੀਂ ਉੱਪਰੋਂ ਆ ਕੇ ਦੇਖਿਆ ਤਾਂ ਇੱਥੇ ਲੇਡੀਜ਼ ਬੈਠੀਆਂ ਸੀਗੀਆਂ ਤੇ ਫਿਰ ਪੁਲਿਸ ਨੇ ਬੁਲਾਇਆ ਗਿਆ ਤੇ ਇੱਥੇ ਕਾਬੂ ਕਰਾਇਆ ਗਿਆ।
ਕਿ ਮਹੱਲੇ ਦੋ ਲੋਕ ਦੁਖੀ ਤੇ?
ਹਾਂਜੀ, ਬਹੁਤ ਦੁਖੀ ਸੀਗੇ ਸਾਰੇ, ਪਰ ਕੋਈ ਕਹਿਣ ਤੋਂ ਡਰਦੇ ਆ ਸਾਰੇ।
ਵੈਰੀਫਾਈ ਕਰਾਂਗੇ।
ਕੀ ਪੂਰਾ ਕਿੰਨੇ ਕੁ ਜੋੜੇ ਤੇ ਜਿਹੜੇ ਫੜੇ ਗਏ?
ਨਹੀਂ, ਵੈਰੀਫਾਈ ਕਰਾਂਗੇ ਜੀ, ਹਾਲੇ ਤਾਂ ਕੁਝ ਨਹੀਂ ਪਤਾ।
ਫੜੇ ਨੇ ਕੁਝ ਬੰਦੇ ਜੀ ਅੰਦਰ ਹੈਂ?
ਵੈਰੀਫਾਈ ਕਰਾਂਗੇ ਜੀ, ਵੈਰੀਫਾਈ ਕਰਾਂਗੇ।
ਕਿੰਨੇ ਕਿੱਥੇ ਦਾ ਮਹੱਲਾ ਕਿੱਥੇ ਤੀ ਹੈਂ?
ਡਿਫੈਂਸ ਕਲੋਨੀ ਹੈ।
ਡਿਫੈਂਸ ਕਲੋਨੀ। ਕਿੰਨੇ ਜੋੜੇ ਕਿੰਨੇ ਫੜੇ ਨੇ, ਕੋਈ ਗੱਲਬਾਤ?
ਹਾਂ, ਜੋੜਾ ਕੋਈ ਨਹੀਂ ਫੜਿਆ ਜੀ, ਇੱਕ ਮੀਆਂ ਬੀਬੀ ਨੇ ਤਾਂ ਤਿੰਨ ਜਨਾਨੀਆਂ ਨੇ।
ਹਾਂਜੀ, ਤਿੰਨ ਜਨਾਨੀਆਂ ਨੇ ਜੀ।
ਹਾਂ।